ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ Pindpunjabde ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਨੂੰ ਪਤਾ ਕਿ ਜਾਮਣਾਂ ਦਾ ਸੀਜ਼ਨ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ ਜਾਮਣ ਬਹੁਤ ਲੱਗੀ ਹੋਈ ਹੈ ਦਰਖਤ ਨੂੰ। ਥੱਲੇ ਦੇਖੋ ਕਿੰਨੀਆਂ ਝੜ ਕੇ ਖਰਾਬ ਹੋ ਰਹੀਆਂ ਨੇ, ਬਹੁਤ ਜਾਮਣ ਝੜੀ ਹੈ ਜੀ ਥੱਲੇ। ਦੇਖੋ ਮੀਂਹ ਪੈਣ ਦੇ ਕਾਰਨ ਜਾਮਣ ਪੱਕ ਕੇ ਥੱਲੇ ਬਹੁਤ ਝੜ ਰਹੀ ਹੈ। ਬਾਕੀ ਤੁਹਾਨੂੰ ਅਸੀਂ ਆਪਣਾ ਝੋਨਾ ਲਾਇਆ ਹੋਇਆ ਜੀ ਇੱਕ ਸੌ ਅਠਾਈ ਬੀਜ, ਉਹਦੇ ਬਾਰੇ ਦੱਸਾਂਗੇ ਕਿ ਇਹਦੇ ਵਿੱਚ ਕੀ ਕਮੀ ਹੈ। ਦੇਖ ਸਕਦੇ ਹੋ ਤੁਸੀਂ ਇੱਕ ਸੌ ਅਠਾਈ ਬੀਜ ਹੈ ਜੀ ਇਹ। ਆਹ ਦੇਖੋ ਜੀ, ਇੱਕ ਸੌ ਅਠਾਈ ਬੀਜ ਹੈ ਜੀ ਆਪਣਾ ਜੀਰੀ ਦਾ। ਇਹਦੇ ਵਿੱਚ ਆਪਾਂ ਅੱਜ ਕਮਾੜ ਚੁਗਣ ਲਈ ਵਿੱਚ ਵੜੇ ਸੀਗੇ ਜੀ, ਤੇ ਆਪਾਂ ਦੇਖਿਆ ਕਿ ਇਹਦੇ ਵਿੱਚ ਕੁਝ ਬੂਟੇ ਮਧਰੇ ਰਹਿ ਗਏ, ਜੋ ਕਿ ਪਿਛਲੇ ਸਾਲ ਬੂਟੇ ਮਧਰਿਆਂ ਦੀ ਬਿਮਾਰੀ ਆਈ ਸੀਗੀ ਜੀ। ਮੈਨੂੰ ਲੱਗਦਾ ਕਿ ਐਤਕੀ ਵੀ, ਇਸ ਸਾਲ ਵੀ ਬੂਟੇ ਮਧਰੇ ਦੀ ਬਿਮਾਰੀ ਹੋਈ ਹੈ ਜੀ। ਤੁਹਾਨੂੰ ਦਿਖਾਵਾਂਗੇ ਵਿੱਚ ਜੀਰੀ ਦੇ ਵਿੱਚ ਬਹੁਤ ਬੂਟੇ ਮਧਰੇ ਨੇ ਜੀ। ਇਹ ਜਿਹੜੀ ਜੀਰੀ ਆਪਾਂ ਖੁਰਾਕ ਸਾਰੀ ਖੁੱਲ੍ਹ ਕੇ ਪਾਈ ਹੈ ਜੀ ਇਹਨੂੰ, ਪਰ ਜਿਹੜੇ ਵਿੱਚ ਬੂਟੇ ਮਧਰੇ ਰਹਿ ਗਏ ਆਪਾਂ ਨੂੰ ਉਹਦੀ ਸਮਝ ਨਹੀਂ ਆਉਂਦੀ ਕਿ ਉਹ ਬੂਟੇ ਮਧਰੇ ਕਿੱਥੇ ਰਹਿ ਗਏ, ਕਿ ਉਹਨਾਂ ਨੂੰ ਕੋਈ ਬਿਮਾਰੀ ਹੈ ਜਾਂ ਕੋਈ ਹੋਰ ਡੱਕਾ ਜੀਰੀ ਦਾ। ਤੁਹਾਨੂੰ ਵਿੱਚ ਵੜ ਕੇ ਦਿਖਾਵਾਂਗੇ ਜੀ। ਬੂਟੇ ਬਹੁਤ ਮਧਰੇ ਨੇ। ਮੈਨੂੰ ਲੱਗਦਾ ਕਿ ਜਿਹੜੀ ਪਿਛਲੇ ਸਾਲ ਬਿਮਾਰੀ ਆਈ ਸੀਗੀ ਬੂਟੇ ਮਧਰੇ ਦੀ, ਉਹੀ ਬਿਮਾਰੀ ਐਤਕੀ ਆਈ ਹੈ ਜੀ, ਕਿਉਂਕਿ ਪਿਛਲੇ ਸਾਲ ਬਹੁਤ ਨੁਕਸਾਨ ਹੋਇਆ ਜੀ ਜੀਰੀ ਦਾ, ਜਿੱਥੇ ਕਿ ਬੂਟੇ ਮਧਰੇ ਰਹਿ ਗਏ ਸੀਗੇ। ਤੁਹਾਨੂੰ ਦਿਖਾਵਾਂਗੇ ਜੀ। ਆਹ ਲਓ ਜੀ, ਹੁਣ ਤੁਹਾਨੂੰ ਤੁਹਾਨੂੰ ਵਿੱਚੋਂ ਬੂਟਾ ਮੈਂ ਪੱਟ ਕੇ ਲਿਆ ਕੇ ਦਿਖਾ ਰਿਹਾ ਜੀ। ਮਧਰੇ ਬੂਟੇ ਨੇ ਜਿਹੜੇ, ਬਹੁਤ ਛੋਟੇ ਬੂਟੇ ਨੇ ਜੀ। ਆਹ ਦੇਖੋ ਜੀ ਬੂਟੇ, ਇਹ ਬਹੁਤ ਮਧਰੇ ਰਹਿ ਗਏ ਜੀ ਬੂਟਿਆਂ, ਦੇਖ ਸਕਦੇ ਹੋ ਤੁਸੀਂ। ਬਾਕੀ ਜੀਰੀ ਦਾ ਕੱਦ ਦੇਖ ਸਕਦੇ ਹੋ, ਕਿਉਂਕਿ ਆਪਾਂ ਜਿੰਨੀ ਵੀ ਖੁਰਾਕ ਪਾਈ ਹੈ ਪ੍ਰੋਪਰ ਪਾਈ ਹੈ ਜੀ। ਸਾਰਿਆਂ ਨੂੰ ਜਿਹੜੇ ਬੂਟੇ ਨੇ ਖੁਰਾਕ ਸਾਰਿਆਂ ਨੂੰ ਇਕਸਾਰ ਮਿਲੀ ਹੈ ਜੀ, ਪਰ ਇਹ ਬੂਟੇ ਦਾ ਛੋਟੇ ਹੋਣ ਦਾ ਕਾਰਨ ਪਤਾ ਨਹੀਂ ਕੀ ਹੈ। ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਆਪਾਂ ਜੜ ਵੀ ਆਪਾਂ ਧੋ ਕੇ ਦਿਖਾਉਂਦੇ ਜੀ।
ਦੇਖੋ, ਆਹ ਇਹਦੀ ਜੜ ਹੈ ਜੀ। ਜੜ ਦੇ ਵਿੱਚ ਜਿਹੜੀ ਆਹ ਚੀਜ਼ ਆ, ਤੁਸੀਂ ਦੇਖ ਸਕਦੇ ਹੋ, ਆਹ ਆਹ ਦੇਖੋ, ਇਹ ਜਿਹੜੀ ਇਹਦੀ ਜੜ ਹੈ ਜੀ, ਇਹ ਥੱਲੇ ਥੱਲੇ ਨੂੰ ਜਾਈ ਜਾਂਦੀ ਹੈ। ਦੇਖੋ, ਜਿਹੜਾ ਆਪਣਾ ਜੀਰੀ ਦਾ ਬੂਟਾ, ਉਹਦੀ ਜੜ ਕੁਛ ਹੋਰ ਹੁੰਦੀ ਹੈ, ਇਹਦੀ ਜੜ ਕੁਛ ਹੋਰ ਆ। ਦੇਖੋ, ਆਹ ਦੇਖੋ, ਆਹ ਜੜ ਇਹ ਥੱਲੇ ਨੂੰ ਜਾਈ ਜਾਂਦੀ ਹੈ, ਕਿਉਂਕਿ ਨੁਕਸਾਨ ਬਹੁਤ ਹੈ ਜੀ। ਬੂਟੇ ਬਹੁਤ ਛੋਟੇ ਨੇ ਜੀਰੀ ਦੇ ਵਿੱਚ, ਮਧਰੇ ਨੇ, ਕਿਉਂਕਿ ਜੇ ਬੂਟਾ ਛੋਟਾ ਰਹਿ ਗਿਆ ਤਾਂ ਪ੍ਰੋਪਰ ਉਹਨੂੰ ਫਲ ਨਹੀਂ ਲੱਗਣਾ, ਕਿਉਂਕਿ ਆਪਾਂ ਨੂੰ ਘਾਟਾ ਬਹੁਤ ਪੈਣਾ ਜੀ। ਜਿਨ੍ਹਾਂ ਦੇ ਵੀ ਇੱਕ ਸੌ ਅਠਾਈ ਬੀਜ ਲੱਗਿਆ ਹੋਇਆ ਜੀ, ਆਪਾਂ ਇੱਕ ਦੋ ਜ਼ਿਮੀਂਦਾਰ ਤੋਂ ਪੁੱਛਿਆ ਤਾਂ ਉਹਨਾਂ ਨੇ ਵੀ ਇਹੀ ਜਵਾਬ ਦਿੱਤਾ ਕਿ ਸਾਡੇ ਵੀ ਜੀਰੀ ਦੇ ਵਿੱਚ ਛੋਟੇ ਬੂਟੇ ਹੈਗੇ ਆ ਜੀ। ਮੈਨੂੰ ਲੱਗਦਾ ਹੈ ਕਿ ਜਿਹੜੀ ਇਹ ਪਿਛਲੇ ਸਾਲ ਬਿਮਾਰੀ ਆਈ ਸੀਗੀ ਛੋਟੇ ਬੂਟੇ ਦੀ, ਉਹੀ ਬਿਮਾਰੀ ਐਤਕੀ ਵੀ ਆ ਰਹੀ ਹੈ ਜੀ। ਆਪਣੀ ਜੀਰੀ ਦੇ ਵਿੱਚ ਵੜ ਕੇ ਜ਼ਰੂਰ ਦੇਖੋ ਜੀ। ਜੇਕਰ ਕਿਸੇ ਨੂੰ ਵੀ ਇਸ ਦਾ ਹੱਲ ਦਾ ਪਤਾ ਹੈ, ਵੈਸੇ ਤਾਂ ਅਸੀਂ ਨੇ ਥਾਇਆ ਮਿੱਟੀ ਦੇ ਵਿੱਚ ਮਿਲਾ ਕੇ ਪਾਤੀ ਇਹਦੇ ਵਿੱਚ ਕਿ ਬੂਟਾ ਵੱਧ ਸਕੇ, ਪਰ ਜੇਕਰ ਕਿਸੇ ਕਿਸਾਨ ਨੂੰ ਇਹਦੇ ਬਾਰੇ ਕੋਈ ਹੋਰ ਦਵਾਈ ਬਾਰੇ ਜਾਂ ਸਪਰੇਅ ਬਾਰੇ ਪਤਾ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਬੂਟਾ ਵੱਧ ਸਕੇ ਅਤੇ ਆਪਾਂ ਨੂੰ ਪੂਰਾ ਫਲ ਮਿਲ ਸਕੇ ਜੀ। ਕਿਉਂਕਿ ਜੇਕਰ ਇਹ ਬੂਟਾ ਛੋਟਾ ਰਹਿ ਗਿਆ ਤਾਂ ਆਪਾਂ ਨੂੰ ਇਹਦਾ ਬਹੁਤ ਨੁਕਸਾਨ ਆ ਬੂਟੇ ਦਾ। ਇਸੇ ਕਰਕੇ ਆਪਾਂ ਅੱਜ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਬੂਟਾ ਬਹੁਤ ਛੋਟਾ ਰਹਿ ਗਿਆ, ਕਿਉਂਕਿ ਇਹਦਾ ਬਹੁਤ ਨੁਕਸਾਨ ਹੈ ਜੀ। ਜੜ ਤੁਸੀਂ ਦੇਖ ਸਕਦੇ ਹੋ, ਜੜ ਕੋਈ ਕੀੜਾ ਨਹੀਂ, ਕੁਛ ਨਹੀਂ ਹੈਗਾ, ਕੋਈ ਬੂਟਾ ਸੁੱਕਿਆ ਨਹੀਂ ਹੈਗਾ, ਪਰ ਜਿਹੜੇ ਇਹਦੇ ਉੱਪਰੋਂ ਪੱਤੇ ਨੇ ਤੁਸੀਂ ਦੇਖ ਸਕਦੇ ਹੋ ਪੀਲੇ ਪੈਣੇ ਸ਼ੁਰੂ ਹੋ ਗਏ ਜੀ। ਆਹ ਦੇਖੋ, ਇਹਦਾ ਪੀਲਾਪਨ ਪੈਣਾ ਸ਼ੁਰੂ ਹੋ ਗਿਆ ਜੀ। ਜੇਕਰ ਕਿਸੇ ਕਿਸਾਨ ਵੀਰ ਨੂੰ ਇਹਦੇ ਬਾਰੇ ਪਤਾ ਹੈ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਕਿ ਜਿਹੜੀ ਸਾਡੀ ਜੀਰੀ ਦੇ ਮਧਰੇ ਬੂਟੇ ਨੇ ਉਹ ਵੱਧ ਕੇ ਫੁੱਲ ਕੇ ਸਾਨੂੰ ਉਹਨਾਂ ਦਾ ਪ੍ਰੋਪਰ ਝਾੜ ਮਿਲ ਸਕੇ ਜੀ। ਅਤੇ ਆਪਾਂ ਨੂੰ ਪਤਾ ਕਿ ਆਪਾਂ ਛੇ ਮਹੀਨੇ ਮਿਹਨਤ ਕਰਦੇ ਹਾਂ ਜੀ, ਧੁੱਪਾਂ ਦੇ ਵਿੱਚ ਰੇਹ ਸਪਰੇਅ ਪਾਉਂਦੇ ਹਾਂ। ਜਦੋਂ ਜੇਕਰ ਜੀਰੀ ਨੂੰ ਕੋਈ ਇੱਦਾਂ ਦੀ ਬਿਮਾਰੀ ਲੱਗਦੀ ਹੈ ਤਾਂ ਆਪਾਂ ਬਹੁਤ ਪਰੇਸ਼ਾਨ ਹੁੰਦੇ ਹਾਂ ਜੀ। ਵੈਸੇ ਤਾਂ ਕੋਈ ਹਜੇ ਬਿਮਾਰੀ ਨਹੀਂ ਹੈਗੀ, ਬਸ ਛੋਟੇ ਬੂਟੇ ਦੀ ਬਿਮਾਰੀ ਹੈ। ਇਹ ਤੋਂ ਆਪਾਂ ਨੂੰ ਛੁਟਕਾਰਾ ਚਾਹੀਦਾ ਜੀ। ਜੇਕਰ ਕਿਸੇ ਨੂੰ ਵੀ ਪਤਾ ਹੋਵੇ ਕਿਸਾਨ ਵੀਰ ਨੂੰ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।